ਮਜੀਠਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, 12 ਘੰਟਿਆਂ ਵਿੱਚ ਕਤਲ ਕੇਸ ਦੇ ਚਾਰ ਆਰੋਪੀਆਂ ਨੂੰ ਕੀਤਾ ਕਾਬੂ। ਦੇਖੋ ਪੂਰੀ ਪ੍ਰੈਸ ਕਾਨਫਰੰਸ।
ਦੱਸਿਓ ਜੀ, ਇਹ ਜਿਹੜੀ ਰਾਤੀ ਦੇਰ ਰਾਤ ਕਤਲ ਹੋਇਆ, ਉਹਦੇ ਮਾਮਲੇ ਦੇ ਵਿੱਚ ਤੁਸੀਂ
ਇਹ ਜਿਹੜਾ ਕਤਲ ਰਾਤ ਹੋਇਆ ਹੈ, ਇਹ ਐਸਐਚਓ ਨੂੰ ਫੋਨ ਆਇਆ ਸੀ ਵੀ ਇੱਥੇ ਆਪਣਾ ਕੋਈ ਜਿਹੜਾ ਮ੍ਰਿਤਕ ਸੀ ਬਾਬੂ ਰਾਮ, ਇਹ ਆਪਣਾ ਆਈਸਕ੍ਰੀਮ ਦੀ ਰੇਹੜੀ ਲਾਉਂਦਾ ਸੀ ਤੇ ਆਪਦੇ ਘਰ ਨੂੰ ਜਾ ਰਿਹਾ ਹੈ। ਉਸ ਤੋਂ ਬਾਅਦ ਮਾਨਯੋਗ ਐਸਐਸਪੀ ਦਿਸ਼ਾ ਨਿਰਦੇਸ਼ ਤੇ ਅਸੀਂ ਆਪਣਾ ਐਸਐਚਓ ਸਾਡੇ ਮਜੀਠਾ ਤੇ ਮੈਂ ਜਾ ਕੇ ਮੌਕੇ ਤੇ ਉੱਥੇ ਪਹੁੰਚੇ। ਪਹੁੰਚਣ ਤੋਂ ਬਾਅਦ ਅਸੀਂ ਆਪਣਾ ਇਲਾਕੇ ਬੰਨੇ ਛਾਣਬੀਣ ਕੀਤੀ ਤੇ ਉਹਦੇ ਜਿਹੜੀ ਉੱਥੇ ਦੀ ਮਿਸਿਜ ਆ ਗਈ ਤੇ ਉਹਦੇ ਬਿਆਨ ਤੇ ਹੀ ਇਹਨਾਂ ਦੇ ਬਰਖਲਾਫ 302, 379 ਵੀ ਐਫਆਈਆਰ ਦਰਜ ਕੀਤੀ ਮਜੀਠੇ। ਉਸ ਤੋਂ ਬਾਅਦ ਸਾਨੂੰ ਮੁਖਬਰ ਨੇ ਇਤਲਾਹ ਤੋਂ ਇਹ ਜਿਹੜੇ ਚਾਰੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਅੱਜ, ਤੇ ਚਾਰਾਂ ਦੋਸ਼ੀ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ, ਉਹਦਾ ਮੋਬਾਈਲ ਖੋਹ ਕੇ ਲੈ ਗਏ ਸੀ, ਉਹ ਇਹਨਾਂ ਤੋਂ ਰਿਕਵਰ ਕਰ ਲਿਆ।
ਇਹਨਾਂ ਦੇ ਕੋਈ ਪੁਰਾਣੀ ਕੋਈ ਇਹਨਾਂ ਦੀ ਕੋਈ ਵਾਰਦਾਤ ਇਹਨਾਂ ਨੇ ਦੱਸੀ ਹੈ ਜੀ ਕੋਈ?
ਉਹ ਹੁਣ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਤੇ ਤਫਤੀਸ਼ ਚ ਗਾਂਹ ਫਿਰ ਲਿਆਉਣੇ ਅੱਗੇ। ਇੱਕ ਇਹਨਾਂ ਨੇ ਜਿਹੜੀ ਕਿਰਚ ਨਾਲ ਉਹਨੂੰ ਮਾਰਿਆ ਸੀ, ਉਹ ਵੀ ਬਰਾਮਦ ਕਰ ਲਿਆ।
ਇਹ ਵਾਕਿਆ ਕਿੱਥੇ ਜੇ ਹੋਇਆ ਜੀ ਇੱਥੇ?
ਇਹ ਵਾਕਿਆ ਜਿਹੜਾ ਭੂਮੇ ਪਿੰਡ ਤੋਂ ਵਡਾਲੇ ਨੂੰ ਜਾਂਦੇ ਸੜਕ ਤੇ।
ਕਿੰਨੇ ਬੰਦੇ ਆ ਜਿਹਨਾਂ ਮਾਰਿਆ?
ਇਹ ਚਾਰ ਜਣੇ।
ਕੋਈ ਉਮਰ ਕਿੰਨੀ ਇਹਨਾਂ ਦੀ ਸਾਰਿਆਂ ਦੀ?
ਇਹਨਾਂ ਦੀ ਕਿਸੇ ਦੀ 35 ਸਾਲ, 25 ਸਾਲ, 33 ਸਾਲ।
ਕੋਈ ਪਿਛਲਾ ਕ੍ਰਿਮੀਨਲ ਰਿਕਾਰਡ ਸਰ?
ਹਜੇ ਇਹਨਾਂ ਦੇ ਦੱਸਣ ਮੁਤਾਬਕ ਤਾਂ ਨਹੀਂ, ਪਰ ਅਸੀਂ ਇਹਨੂੰ ਰਿਮਾਂਡ ਲੈ ਕੇ ਫਿਰ ਵੈਰੀਫਾਈ ਕਰਦੇ।
ਇਹਨਾਂ ਦੇ ਨਾਂ ਕੀ ਜੇ?
ਇਹਨਾਂ ਦਾ ਨਾਂ ਹੈਗਾ ਜੀ ਆਪਣਾ ਇੱਕ ਦੇ ਹਰਵਿੰਦਰ ਸਿੰਘ ਲਾਲੀ, ਗੁਰਪ੍ਰੀਤ ਸਿੰਘ, ਸੁਖਜਿੰਦਰ ਸਿੰਘ ਤੇ ਆਪਣਾ ਜਸਵਿੰਦਰ ਸਿੰਘ। ਤਿੰਨੇ ਵਾਸੀ ਭੋਮੇ ਦੇ ਆ ਤੇ ਇੱਕ ਆਪਣਾ ਬੁੱਢੇ ਕੇ ਦਾ।
ਠੀਕ ਹੈ।